ਬਲਾਚੌਰ ਦੇ ਕਸਬਾ ਮਜਾਰੀ ਵਿਖੇ ਬੀਤੀ ਰਾਤ ਇੱਕ ਸੁਨਿਆਰੇ ਦੀ ਦੁਕਾਨ ਵਿੱਚ ਚੋਰੀ ਦੀ ਵਾਰਦਾਤ ਸਾਹਮਣੇ ਆਈ ਹੈ। ਇਸ ਮੌਕੇ ਪੀੜਤ ਦੁਕਾਨਦਾਰ ਨੇ ਦੱਸਿਆ ਕਿ ਚੋਰ ਉਹਨਾਂ ਦੀ ਦੁਕਾਨ ਅੰਦਰ ਦਾਖਲ ਹੋਏ ਅਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਹੋਏ ਦੁਕਾਨ ਵਿੱਚ ਪਏ ਸਾਰੇ ਸੋਨੇ ਚਾਂਦੀ ਦੇ ਗਹਿਣੇ ਲੈ ਕੇ ਫਰਾਰ ਹੋ ਗਏ। ਉਹਨਾਂ ਕਿਹਾ ਕਿ ਸੀਸੀਟੀਵੀ ਕੈਮਰੇ ਵਿੱਚ ਚੌਦਾਂ ਅਣਪਛਾਤੇ ਵਿਅਕਤੀ ਸਾਹਮਣੇ ਆਏ ਨੇ। ਇਸ ਮੌਕੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਦਾਅਵਾ ਕੀਤਾ ਕਿ ਜਲਦੀ ਚੋਰਾਂ ਨੂੰ ਗ੍ਰਿਫਤਾਰ ਕਰ ਅਗਲੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਗੱਲਬਾਤ ਕੁਝ ਮਤਲਬ ਕਿ ਆਪਾਂ ਰਾਤ ਗਏ ਆ ਜੀ ਅੱਠ ਕੁ ਵਜੇ ਇੱਥੋਂ ਦੁਕਾਨਾਂ ਵਧਾ ਕੇ ਸਾਰੀ ਫੈਮਿਲੀ ਤੇ ਨਾਲ ਅਸੀਂ, ਸਾਨੂੰ ਦੋ ਢਾਈ ਵਜੇ ਕੈਮਰਿਆਂ ਦੇ ਵਿੱਚ ਆ ਰਿਹਾ ਆ ਨਾਲ ਦੇ ਸਾਡੇ ਤਾਂ ਕੈਮਰੇ ਸੀਸੀਟੀਵੀ ਵਗੈਰਾ ਪੱਟ ਕੇ ਲੈ ਗਏ ਜੀ। ਸਾਨੂੰ ਛੇ ਵਜੇ ਕਾਲ ਆਉਂਦੀ ਇੱਥੋਂ ਨਾਲ ਦੇ ਗੁਆਂਢੀਆਂ ਦੀ ਕਿ ਤੁਹਾਡੇ ਦੁਕਾਨਾਂ ਖੁੱਲੀਆਂ ਆ, ਚੋਰੀ ਹੋ ਗਈ ਹੈ ਜੀ। ਅਸੀਂ ਫਿਰ ਆ ਰਹੇ ਹਾਂ ਤੇ ਆ ਕੇ ਦੇਖਿਆ ਸਾਰਾ ਕੁਝ ਹੀ ਲੈ ਗਏ ਜੀ ਚੱਕ ਕੇ ਵਿੱਚੋਂ, ਸੇਫ ਵੀ ਲੈ ਗਏ, ਕੋਈ ਜੈਟ ਸਾਰਾ ਕੁਝ ਕਲੀਅਰ ਕਰ ਗਏ ਜੀ। ਹਾਂਜੀ, ਸਾਰਾ ਕੁਝ A to Z ਜੀ।
ਸਾਰਾ ਕੁਝ ਲੈ ਕੇ ਚੱਕ ਕਿੰਨਾ ਕੁ ਨੁਕਸਾਨ ਹੋਇਆ ਲਗਭਗ?
ਕੁਛ ਨੁਕਸਾਨ ਹੁਣ ਕੀ ਕਹਿ ਸਕਦੇ ਆ ਜੀ, ਹੁਣ ਸਾਰਾ ਕੁਝ ਇਹ ਵਿੱਚ ਸੀਗਾ ਜੀ, ਜੋ ਜੋ ਸਾਡਾ ਸਮਾਨ ਸੀਗਾ ਵਿੱਚ, ਕਸਟਮਰਾਂ ਦਾ ਸਮਾਨ ਸੀਗਾ ਜੀ, A to Z ਸਾਰਾ ਕੁਝ ਲੈ ਗਏ ਜੀ।
ਤੁਹਾਨੂੰ ਕੋਈ ਤੇ ਸ਼ੱਕ ਹੈ ਕੋਈ?
ਨਹੀਂ, ਹਲੇ ਫਿਲਹਾਲ ਕਿਸੇ ਤੇ ਕੋਈ ਸ਼ੱਕ ਨਹੀਂ।
ਕੋਈ ਸੀਸੀਟੀਵੀ ਦੇ ਵਿੱਚ ਕੋਈ ਫੁਟੇਜ ਆਈ ਹੈ ਜਿਹਦੇ ਕਰਕੇ?
ਫੁਟੇਜ ਆ ਰਹੀਆਂ ਆ ਜੀ, ਬਾਕੀ ਦੇਖਦੇ ਆ ਜੀ।
ਕਿੰਨੇ ਆ ਰਹੇ ਉਹਦੇ ਵਿੱਚ?
ਉਹਦੇ ਵਿੱਚ ਚੌਦਾਂ ਬੰਦੇ ਆ ਰਹੇ ਆ ਜੀ।
ਤੇ ਕਾਹਦੇ ਤੇ ਆਏ ਸੀ ਬੰਦੇ ਉਹ ਕੋਈ?
ਫਿਲਹਾਲ ਤਾਂ ਹਜੇ ਪੈਦਲ ਸ਼ੋਅ ਹੋ ਰਹੇ ਆ ਜੀ, ਗੱਡੀ ਕੋਈ ਹਜੇ ਉਹਨਾਂ ਦੀ ਕਵਰ ਨਹੀਂ ਹੋ ਰਹੀ ਹੈ ਜੀ।
ਤੁਹਾਡਾ ਸ਼ਟਰ ਦੇਖਿਆ, ਸ਼ਟਰ ਵੀ ਬਿਲਕੁਲ ਵਿੰਗਾ ਕਰ ਦਿੱਤਾ ਆ।
ਬਿਲਕੁਲ ਜੀ, ਗੱਬੇ ਫਸਾ ਕੇ ਸਿਸਟਮ ਸਾਰਾ ਸੀਗਾ ਜੀ, ਲੌਕ ਸਿਸਟਮ ਸਾਰਾ ਸੀਗਾ, ਜ਼ਿਆਦਾ ਵਧੀਆ ਕੀਤਾ ਹੈਗਾ, ਪਰ ਨਹੀਂ ਕੋਈ ਕੰਮ ਨਹੀਂ ਕੀਤਾ ਜੀ ਉੱਥੇ।
ਪੁਲਿਸ ਆਈ ਹੈ ਹੁਣ ਇਸ ਵੇਲੇ?
ਬਿਲਕੁਲ ਮੌਕੇ ਤੇ ਆ ਗਏ ਜੀ, ਬਹੁਤ ਨਾਲ ਸਾਡਾ ਹੈਲਪ ਕਰ ਰਹੇ ਆ ਜੀ।
ਤੇ ਕੀ ਉਹਨਾਂ ਦੇ ਵੱਲੋਂ ਲੋੜੀਂਦੀ ਕਾਰਵਾਈ ਕੀਤੀ ਜਾ ਰਹੀ ਹੈ?
ਉਹ ਕਹਿੰਦੇ ਜੋ ਸਾਡੇ ਕੋਲ ਹੁੰਦੀ ਕਾਰਵਾਈ ਕਰਾਂਗੇ। ਵੈਸੇ ਕਾਫੀ ਸਾਡੇ ਨਾਲ ਪੁਲਿਸ ਵਾਲੇ ਸਾਰੇ ਸਹਾਇਤਾ ਕਰ ਰਹੇ ਆ ਜੀ, ਕਾਫੀ ਟਾਈਮ ਦੇ ਆ ਕੇ ਸਾਡੇ ਕੋਲ ਖੜੇ ਆ ਜੀ, ਮੌਕੇ ਤੇ ਪੁੱਜੇ ਆ ਜੀ।
ਕੀ ਲੱਗਦਾ ਪੁਲਿਸ ਤੁਹਾਡੀ ਕਾਰਵਾਈ ਵਿੱਚ ਸਾਥ ਦੇ ਰਹੀ ਹੈ ਫਿਰ?
ਦੇਊਗੀ ਜੀ, ਜਿੱਥੇ ਤੱਕ ਲੱਗ ਰਿਹਾ ਉਹਨਾਂ ਤੋਂ ਕਰੂਗੇ ਹੱਲ ਵੱਲ ਜੀ। ਬਹੁਤ ਵਧੀਆ ਹੈ ਜੀ ਪ੍ਰਸ਼ਾਸਨ।
ਕੀ ਅਪੀਲ ਕਰਨਾ ਚਾਹੁੰਦੇ ਹੋ, ਜਿੱਦਾਂ ਧੁੰਦਾਂ ਕਰਕੇ ਠੀਕਰੀ ਪਹਿਰੇ ਡੀਸੀ ਦੇ ਵੀ ਹਦਾਇਤ ਜਾਰੀ ਕੀਤੀ, ਠੀਕਰੀ ਪਹਿਰੇ ਲੱਗਣੇ ਚਾਹੀਦੇ ਪਿੰਡਾਂ 'ਚ?
ਲੱਗਣੇ ਚਾਹੀਦੇ ਆ ਜੀ, ਸਾਰਾ ਕੁਝ ਚਾਹੀਦਾ ਜ਼ਰੂਰੀ ਆ, ਬਟ ਸਾਡੀ ਚੌਦਾਂ ਪੰਦਰਾਂ ਸਾਲਾਂ ਦੀ ਦੁਕਾਨ ਦਾ ਸਾਰਾ ਕੁਝ ਲੈ ਗਏ ਜੀ, ਜਿੰਨੀ ਕਮਾਈ ਸੀ ਸਾਰਾ ਕੁਝ ਲੈ ਗਏ ਜੀ, ਸਾਡਾ ਕੁਝ ਸਾਰਾ ਇਕੱਠਾ ਮੱਠਾ ਕਰਕੇ ਲੈ ਗਏ।
ਜੀ ਹਿੰਮਤ ਜੀ, ਇਹ ਮਜਾਰੀ ਪਿੰਡ ਵਿੱਚ ਚੋਰੀ ਹੋਈ ਹੈ, ਜਿਹੜੀ ਜਾਣਕਾਰੀ ਸਾਂਝੀ ਕਰਿਓ।
ਇਹ ਵਰਮਾ ਜੁਐਲਰ ਦੇ ਜੀ, ਪ੍ਰਿੰਸ ਜੁਐਲਰਸ ਨੇ, ਇਹਨਾਂ ਦੇ ਅਹ, ਰਾਤ ਦੋ ਕੁ ਵਜੇ, ਦੋ ਪੰਦਰਾਂ ਦੇ ਚੋਰੀ ਹੋਈ ਆ ਤੇ ਕਾਫੀ ਇਹਨਾਂ ਦਾ ਲੈ ਗਏ ਨੇ ਉਹ। ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਕਰਦੇ ਹਾਂ, ਕੋਸ਼ਿਸ਼ ਕਰਾਂਗੇ ਉਹਨੂੰ ਜਲਦੀ ਟ੍ਰੇਸ ਕਰਨ ਦੀ।
ਤੇ ਕਿੰਨੇ ਕੁ ਸੀਗੇ ਜੀ ਚੋਰ ਮਤਲਬ ਕਰਨੇ ਵਾਲੇ?
ਚੋਰ ਜਿਹੜੇ ਸੀਸੀਟੀਵੀ ਤੋਂ ਅਹ, ਪਤਾ ਅਰਾਊਂਡ ਬਾਰਾਂ ਚੌਦਾਂ ਬੰਦੇ ਇੱਕ ਤਕਰੀਬਨ ਸੀਗੇ, ਜਿਹੜੇ ਦਿਖਦੇ ਆ ਵੀ ਆ ਰਹੇ ਆ, ਜਿਨ੍ਹਾਂ ਨੇ ਚੋਰੀ ਕੀਤੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ?
ਨੁਕਸਾਨ ਦੱਸਣਗੇ ਜੀ ਹੁਣ, ਲਿਖਦੇ ਆ ਉਹਨਾਂ ਦੇ ਜੋ ਪੁੱਛਗਿੱਛ ਕਰਦੇ ਆ, ਕਹਿ ਰਹੇ ਆ ਕਾਫੀ ਜ਼ਿਆਦਾ ਹੋ ਗਿਆ ਲੱਖਾਂ 'ਚ।
ਤੇ ਡੀਸੀ ਸਾਹਿਬ ਵੱਲੋਂ ਵੀ ਹਦਾਇਤ ਹਦਾਇਤ ਜਾਰੀ ਕੀਤੀ ਠਿਕਰੀ ਪਹਿਰੇ ਲਗਾਉਣ ਦੀ ਪਿੰਡਾਂ ਦੇ ਵਿੱਚ।
ਠਿਕਰੀ ਬਾਰੇ ਬਾਰੇ ਮੈਂ ਲਿਖਤੀ ਵੀ ਹਦਾਇਤ ਕੀਤੀ ਹੈ ਐਸਐਚਓ ਨੂੰ ਔਰ ਐਸਐਸਐਫ ਵੀ ਕਰਦੀ ਹੈ। ਬਾਕੀ ਪ- ਪੰਚਾਇਤ ਨੂੰ ਵੀ ਅਸੀਂ ਕਿਹਾ ਹੈ, ਉਹ ਲਵਾਉਂਦੇ ਆ ਠਿਕਰੀ ਚਰ ਇਹਨਾਂ ਨੇ ਲਾਉਣੇ ਆ, ਅਸੀਂ ਤਾਂ ਉਹਨਾਂ ਨੂੰ ਅਰਜ਼ ਕਰ ਸਕਦੇ ਵੀ ਲਾਓ, ਤੇ ਹੁਣ ਇਹਨੂੰ ਸਖਤੀ ਨਾਲ ਲਵਾਉਂਦੇ ਆ ਜੀ।
ਧੁੰਦਾ ਕਰਕੇ ਅਕਸਰ ਚੋਰੀ ਦੀ ਵਾਰਦਾਤ ਹੁੰਦੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹੁਣ ਕੀ ਅਗਲੀ ਕੀ ਕਾਰਵਾਈ ਕਰ ਰਹੇ ਹੋ?
ਤੇ ਟੀਮਸ ਬਣਾ ਰਹੇ ਆ ਜੀ ਅਸੀਂ। ਸਾਹਿਬ ਨੇ ਜੋ ਦਿਸ਼ਾ ਨਿਰਦੇਸ਼ ਆ, ਉਹਨਾਂ ਦੇ ਮੁਤਾਬਕ ਅਸੀਂ ਸੌ ਪਰਸੈਂਟ ਕੋਸ਼ਿਸ਼ ਕਰਾਂਗੇ ਇਹਨੂੰ ਟ੍ਰੇਸ ਕਰਨ ਦੀ।